ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ ਅਮਰ ਪੋਡਕਾਸਟ। ਮੈਂ ਹਾਂ ਤੁਹਾਡਾ ਹੋਸਟ ਅਮਰ। ਅੱਜ ਅਸੀਂ ਗੱਲ ਕਰਾਂਗੇ ਸਿੰਗਾਪੁਰ ਦੇ ਪੰਜਾਬੀ ਵਿਰਸੇ ਅਤੇ ਆਧੁਨਿਕਤਾ ਦਾ ਅਨੋਖਾ ਸੰਗਮ। ਤਾਂ ਬਣੇ ਰਹੋ ਸਾਡੇ ਨਾਲ। ਅੱਜ ਸਾਡੇ ਕੋਲ ਜੋ ਸਮੱਗਰੀ ਹੈ, ਉਹ ਸਿੰਗਾਪੁਰ ਦੇ ਪੰਜਾਬੀ ਭਾਈਚਾਰੇ ਦੀ ਇੱਕ ਬਹੁਤ ਹੀ ਮਤਲਬ ਦਿਲਚਸਪ ਤਸਵੀਰ ਪੇਸ਼ ਕਰਦੀ ਹੈ। ਇਹ ਸਿਰਫ ਪ੍ਰਵਾਸ ਦੀ ਕਹਾਣੀ ਨਹੀਂ, ਬਲਕਿ ਇੱਕ ਵੱਡਾ ਸਵਾਲ ਖੜ੍ਹਾ ਕਰਦੀ ਹੈ। ਇੱਕ ਜੀਵੰਤ ਸੱਭਿਆਚਾਰ ਜਿਵੇਂ ਕਿ ਪੰਜਾਬੀ, ਇੱਕ ਅਤੀ ਆਧੁਨਿਕ ਬਹੁ ਸੱਭਿਆਚਾਰਕ ਸ਼ਹਿਰ ਜਿਵੇਂ ਸਿੰਗਾਪੁਰ ਵਿੱਚ ਨਾ ਸਿਰਫ ਕਿਵੇਂ ਜਿਉਂਦਾ ਰਹਿੰਦਾ ਹੈ, ਸਗੋਂ ਕਿਵੇਂ ਵੱਧਦਾ ਫੁੱਲਦਾ ਹੈ।
ਬਿਲਕੁਲ, ਇਹ ਇੱਕ ਸਾਂਭ ਸੰਭਾਲ ਦੀ ਕਹਾਣੀ ਤੋਂ ਕਿਤੇ ਵੱਧ ਹੈ। ਇਹ ਅਸਲ ਵਿੱਚ, ਕਿਵੇਂ ਕਹਾਂ, ਅਨੁਕੂਲਨ ਅਤੇ ਮਿਸ਼ਰਣ ਦੀ ਕਹਾਣੀ ਹੈ। ਅਸੀਂ ਅੱਜ ਇਸ ਗੱਲ ਦੀ ਡੂੰਘਾਈ ਵਿੱਚ ਜਾਵਾਂਗੇ ਕਿ ਕਿਵੇਂ ਇਹ ਭਾਈਚਾਰਾ ਆਪਣੀ ਵਿਰਾਸਤ ਦੀਆਂ ਜੜ੍ਹਾਂ ਅਤੇ ਸਿੰਗਾਪੁਰ ਦੀ ਆਧੁਨਿਕਤਾ ਦੀਆਂ ਉਡਾਣਾਂ ਵਿਚਕਾਰ ਇੱਕ ਖੂਬਸੂਰਤ ਸੰਤੁਲਨ ਬਣਾ ਰਿਹਾ ਹੈ। ਇਹ ਇੱਕ ਅਜਿਹਾ ਮਾਡਲ ਹੈ ਜਿਸ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ।
ਤਾਂ ਫਿਰ ਆਓ ਇਸ ਗੁੰਝਲਦਾਰ ਪਛਾਣ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਾਹਮਣੇ ਆਈ ਇੱਕ ਧਾਰਨਾ ਜਿਸ ਨੇ ਮੈਨੂੰ ਸੱਚਮੁੱਚ ਪ੍ਰਭਾਵਿਤ ਕੀਤਾ, ਉਹ ਹੈ ਡਬਲ ਹੈਲਿਕਸ ਦਾ ਵਿਚਾਰ।
ਹਾਂ, ਡਬਲ ਹੈਲਿਕਸ। ਜਿਵੇਂ ਡੀਐਨਏ ਦੀਆਂ ਦੋ ਲੜੀਆਂ ਇੱਕ ਦੂਜੇ ਦੁਆਲੇ ਲਿਪਟ ਕੇ ਜੀਵਨ ਬਣਾਉਂਦੀਆਂ ਨੇ, ਉਸੇ ਤਰ੍ਹਾਂ ਸਿੰਗਾਪੁਰੀ ਪੰਜਾਬੀਆਂ ਦੀ ਪਹਿਚਾਣ ਦੋ ਲੜੀਆਂ ਨਾਲ ਬਣੀ ਹੈ।
ਇੱਕ ਪੰਜਾਬੀ ਵਿਰਸਾ।
ਹਾਂ, ਤੇ ਦੂਜੀ ਸਿੰਗਾਪੁਰ ਦੀ ਆਧੁਨਿਕ ਜ਼ਿੰਦਗੀ।
ਮਤਲਬ ਗੱਲ ਇਹ ਨਹੀਂ ਕਿ ਉਹ ਦੋ ਦੁਨੀਆ ਵਿਚਕਾਰ ਵੰਡੇ ਹੋਏ ਨੇ, ਸਗੋਂ ਇਹ ਕਿ ਇਹ ਦੋਵੇਂ ਦੁਨੀਆ ਮਿਲ ਕੇ ਉਹਨਾਂ ਨੂੰ ਮ, ਸੰਪੂਰਨ ਬਣਾਉਂਦੀਆਂ ਨੇ।
ਇਹ ਇੱਕ ਬਹੁਤ ਸ਼ਕਤੀਸ਼ਾਲੀ ਅਲੰਕਾਰ ਏ। ਜੇ ਅਸੀਂ ਇਸ ਨੂੰ ਖੋਲੀਏ ਤਾਂ ਪਹਿਲੀ ਲੜੀ, ਪੰਜਾਬੀ ਵਿਰਸਾ, ਉਹ ਉਹਨਾਂ ਕਦਰਾਂ ਕੀਮਤਾਂ ਨੂੰ ਦਰਸਾਉਂਦੀ ਏ ਜੋ ਪੀੜ੍ਹੀਆਂ ਤੋਂ ਚੱਲੀਆਂ ਆ ਰਹੀਆਂ ਨੇ।
ਜਿਵੇਂ ਕਿ ਨਿਡਰਤਾ, ਸੇਵਾ ਦੀ ਭਾਵਨਾ,
ਸਖਤ ਮਿਹਨਤ ਅਤੇ ਭਾਈਚਾਰਕ ਸਾਂਝ। ਇਹ ਉਹ ਨੀਂਹ ਏ ਜਿਸ ਤੇ ਸਭ ਕੁਝ ਟਿਕਿਆ ਹੋਇਆ ਹੈ।
ਠੀਕ ਹੈ, ਤੇ ਦੂਜੀ ਲੜੀ?
ਦੂਜੀ ਲੜੀ ਸਿੰਗਾਪੁਰੀ ਪਹਿਚਾਨ ਹੈ, ਜਿਸ ਵਿੱਚ ਯੋਗਤਾ ਆਧਾਰਿਤ ਸਮਾਜ, ਇੱਕ ਗਲੋਬਲ ਦ੍ਰਿਸ਼ਟੀਕੋਣ, ਕੁਸ਼ਲਤਾ ਅਤੇ ਨਿਯਮਾਂ ਦੀ ਪਾਲਣਾ ਕਰਨ ਵਰਗੇ ਗੁਣ ਸ਼ਾਮਿਲ ਨੇ।
ਪਰ ਕੀ ਇਹ ਦੋਵੇਂ ਲੜੀਆਂ ਹਮੇਸ਼ਾ ਸ਼ਾਂਤੀ ਨਾਲ ਇੱਕ ਦੂਜੇ ਨਾਲ ਲਿਪਟੀਆਂ ਰਹਿੰਦੀਆਂ ਨੇ? ਮੈਨੂੰ ਲੱਗਦਾ ਹੈ ਕਿ ਕਈ ਵਾਰ ਇਹਨਾਂ ਵਿੱਚ ਟਕਰਾਅ ਵੀ ਹੁੰਦਾ ਹੋਵੇਗਾ।
ਬਹੁਤ ਵਧੀਆ ਸਵਾਲ ਹੈ ਅਤੇ ਇਸ ਦਾ ਜਵਾਬ ਟਕਰਾਓ ਨਹੀਂ, ਬਲਕਿ ਨਿਰੰਤਰ ਗੱਲਬਾਤ ਹੈ।
ਅੱਛਾ, ਨਿਰੰਤਰ ਗੱਲਬਾਤ।
ਹਾਂਜੀ, ਇਹ ਇੱਕ ਲਗਾਤਾਰ ਚੱਲਣ ਵਾਲਾ ਸੰਤੁਲਨ ਬਣਾਉਣ ਦਾ ਕੰਮ ਹੈ। ਜਿਵੇਂ ਇੱਕ ਨੌਜਵਾਨ ਪੇਸ਼ੇਵਰ ਜੋ ਇੱਕ ਬਹੁਰਾਸ਼ਟਰੀ ਕੰਪਨੀ ਵਿੱਚ ਹਫ਼ਤੇ ਦੇ ਸੱਠ ਘੰਟੇ ਕੰਮ ਕਰਦਾ ਹੈ।
ਇਹ ਉਸ ਦੀ ਸਿੰਗਾਪੁਰੀ ਲੜੀ ਹੋ ਗਈ।
ਬਿਲਕੁਲ, ਪਰ ਉਹੀ ਨੌਜਵਾਨ ਹਫ਼ਤੇ ਦੇ ਅਖੀਰ ਵਿੱਚ ਗੁਰਦੁਆਰੇ ਜਾ ਕੇ ਲੰਗਰ ਵਿੱਚ ਸੇਵਾ ਕਰਨਾ ਯਕੀਨੀ ਬਣਾਉਂਦਾ ਹੈ।
ਇਹ ਉਸ ਦੀ ਪੰਜਾਬੀ ਲੜੀ ਹੈ।
ਸਹੀ, ਉਹ ਇੱਕ ਪਛਾਣ ਨੂੰ ਦੂਜੀ ਲਈ ਛੱਡ ਨਹੀਂ ਰਿਹਾ, ਸਗੋਂ ਆਪਣੀ ਜ਼ਿੰਦਗੀ ਵਿੱਚ ਦੋਵਾਂ ਲਈ ਥਾਂ ਬਣਾ ਰਿਹਾ ਹੈ।
ਤਾਂ ਇਹ ਇੱਕ ਚੋਣ ਨਹੀਂ, ਇੱਕ ਏਕੀਕਰਨ ਹੈ।
ਬਿਲਕੁਲ।
ਮਤਲਬ ਕਿ ਪਛਾਣ ਕੋਈ ਸਵਿਚ ਨਹੀਂ ਜਿਸ ਨੂੰ ਚਾਲੂ ਜਾਂ ਬੰਦ ਕੀਤਾ ਜਾ ਸਕੇ। ਇਹ ਇੱਕ ਗਤੀਸ਼ੀਲ ਪ੍ਰਕਿਰਿਆ ਹੈ।
ਅਤੇ ਸ਼ਾਇਦ ਇਹ ਸੰਤੁਲਨ ਬਣਾਉਣ ਦੀ ਕੋਸ਼ਿਸ਼ ਸਭ ਤੋਂ ਵੱਧ ਭਾਸ਼ਾ ਵਿੱਚ ਦਿਖਾਈ ਦਿੰਦੀ ਹੈ।
ਬਿਲਕੁਲ। ਭਾਸ਼ਾ ਦੇ ਮਾਮਲੇ ਵਿੱਚ ਇਹ ਡਬਲ ਹੈਲਿਕਸ ਬਹੁਤ ਸਪਸ਼ਟ ਹੋ ਜਾਂਦਾ ਹੈ। ਸਿੰਗਾਪੁਰ ਵਰਗੇ ਅੰਗਰੇਜ਼ੀ ਪ੍ਰਧਾਨ ਦੇਸ਼ ਵਿੱਚ ਪੰਜਾਬੀ ਨੂੰ ਜਿਉਂਦਾ ਰੱਖਣਾ ਇੱਕ ਵੱਡੀ ਚੁਣੌਤੀ ਹੈ।
ਹਾਂਜੀ।
ਵੱਡੀ ਪੀੜ੍ਹੀ ਲਈ ਪੰਜਾਬੀ ਸਿਰਫ ਗੱਲਬਾਤ ਦਾ ਜ਼ਰੀਆ ਨਹੀਂ ਹੈ, ਇਹ ਉਹਨਾਂ ਦੇ ਜਜ਼ਬਾਤ, ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਅ, ਹਾਸੇ ਤੇ ਦੁੱਖਾਂ ਦੀ ਭਾਸ਼ਾ ਹੈ।
ਅਤੇ ਨਵੀਂ ਪੀੜ੍ਹੀ ਲਈ ਇਹ ਤਸਵੀਰ ਬਿਲਕੁਲ ਵੱਖਰੀ ਹੈ। ਉਹ ਸਕੂਲ ਵਿੱਚ ਅੰਗਰੇਜ਼ੀ ਬੋਲਦੇ ਨੇ, ਦੋਸਤਾਂ ਨਾਲ ਸਿੰਗਲਿਸ਼ ਬੋਲਦੇ ਨੇ ਤੇ ਕੰਮ ਤੇ ਪੇਸ਼ੇਵਰ ਅੰਗਰੇਜ਼ੀ। ਅਜਿਹੇ ਵਿੱਚ ਪੰਜਾਬੀ ਘਰ ਦੀ ਭਾਸ਼ਾ ਬਣ ਕੇ ਰਹਿ ਜਾਂਦੀ ਹੈ ਤੇ ਕਈ ਵਾਰ ਉਹ ਵੀ ਨਹੀਂ।
ਹਾਂ, ਅਤੇ ਇਹ ਸਿਰਫ ਇੱਕ ਸੰਚਾਰ ਦਾ ਪਾੜਾ ਨਹੀਂ, ਇਹ ਇੱਕ ਸੱਭਿਆਚਾਰਕ ਖੱਪਾ ਬਣ ਸਕਦਾ ਹੈ।
ਸਹੀ ਗੱਲ ਹੈ।
ਪਰ ਇੱਥੇ ਇੱਕ ਬਹੁਤ ਹੀ ਦਿਲਚਸਪ ਵਿਰੋਧਾਭਾਸ ਸਾਹਮਣੇ ਆਉਂਦਾ ਹੈ। ਤੁਸੀਂ ਸੋਚੋਗੇ ਕਿ ਇੰਸਟਾਗ੍ਰਾਮ, ਸਪੋਟੀਫਾਈ ਵਰਗੇ ਗਲੋਬਲ ਪਲੇਟਫਾਰਮ, ਜੋ ਮੁੱਖ ਤੌਰ ਤੇ ਅੰਗਰੇਜ਼ੀ ਵਿੱਚ ਨੇ, ਉਹ ਘੱਟ ਗਿਣਤੀ ਭਾਸ਼ਾਵਾਂ ਲਈ ਮਤਲਬ ਖਤਰਾ ਹੋਣਗੇ?
ਪਰ ਅਸੀਂ ਇਸ ਦੇ ਬਿਲਕੁਲ ਉਲਟ ਹੁੰਦਾ ਦੇਖ ਰਹੇ ਹਾਂ ਨਾ।
ਬਿਲਕੁਲ ਉਲਟ। ਜਿਹੜੇ ਸਾਧਨ ਇੱਕ ਮੁੱਠਤਾ ਦਾ ਕਾਰਨ ਬਣ ਸਕਦੇ ਸਨ, ਉਹੀ ਹੁਣ ਸੱਭਿਆਚਾਰਕ ਸੰਭਾਲ ਦੇ ਸਭ ਤੋਂ ਵੱਡੇ ਹਥਿਆਰ ਬਣ ਰਹੇ ਨੇ।
ਇਹ ਸੱਚਮੁੱਚ ਹੈਰਾਨੀਜਨਕ ਹੈ। ਮੈਂ ਖੁਦ ਇੰਸਟਾਗ੍ਰਾਮ ਤੇ ਗੁਰਮੁਖੀ ਕੈਲੀਗ੍ਰਾਫੀ ਦੇ ਕੁਝ ਪੇਜ ਦੇਖੇ ਨੇ, ਜਿੱਥੇ ਉਹ ਗੁਰਬਾਣੀ ਦੀਆਂ ਤੁਕਾਂ ਨੂੰ ਆਧੁਨਿਕ ਕਲਾ ਦੇ ਰੂਪ ਵਿੱਚ ਪੇਸ਼ ਕਰਦੇ ਨੇ।
ਹਾਂਜੀ, ਬਹੁਤ ਖੂਬਸੂਰਤ ਹੁੰਦਾ ਹੈ।
ਇੰਨਾ ਖੂਬਸੂਰਤ ਕਿ ਨੌਜਵਾਨ ਇਸ ਨੂੰ ਆਪਣੀਆਂ ਸਟੋਰੀਆਂ ਵਿੱਚ ਸਾਂਝਾ ਕਰਦੇ ਨੇ। ਇਹ ਹੁਣ ਦਾਦਾ ਦਾਦੀ ਦਾ ਕੋਈ ਬੋਰਿੰਗ ਪਾਠ ਨਹੀਂ ਰਿਹਾ। ਇਹ ਕੂਲ ਹੈ, ਇਹ ਸ਼ੇਅਰ ਕਰਨ ਯੋਗ ਹੈ।
ਬਿਲਕੁਲ। ਇਸ ਨਾਲ ਲਿਪੀ ਨਾਲ ਇੱਕ ਨਵਾਂ ਰਿਸ਼ਤਾ ਬਣ ਰਿਹਾ ਹੈ, ਤੇ ਸਿਰਫ ਲਿਪੀ ਹੀ ਨਹੀਂ, ਸਗੋਂ ਆਵਾਜ਼ ਨਾਲ ਵੀ। ਸਟ੍ਰੀਮਿੰਗ ਸੇਵਾਵਾਂ ਨੇ ਪੰਜਾਬੀ ਸੰਗੀਤ ਦੀ ਪੂਰੀ ਲਾਇਬ੍ਰੇਰੀ ਨੌਜਵਾਨਾਂ ਦੀਆਂ ਉਂਗਲੀਆਂ ਤੇ ਲਿਆ ਦਿੱਤੀ ਹੈ।
ਗੁਰਦਾਸ ਮਾਨ ਤੋਂ ਲੈ ਕੇ ਦਿਲਜੀਤ ਦੋਸਾਂਝ ਤੱਕ ਸਭ ਕੁਝ।
ਹਾਂ, ਜਦੋਂ ਇੱਕ ਨੌਜਵਾਨ ਕਾਰ ਚਲਾਉਂਦੇ ਹੋਏ ਉੱਚੀ ਆਵਾਜ਼ ਵਿੱਚ ਪੰਜਾਬੀ ਗਾਣੇ ਸੁਣਦਾ ਹੈ, ਤਾਂ ਉਹ ਸਿਰਫ ਸੰਗੀਤ ਨਹੀਂ ਸੁਣ ਰਿਹਾ ਹੁੰਦਾ, ਉਹ ਆਪਣੀ ਵਿਰਾਸਤ ਦੀ ਧੁਨੀ ਨਾਲ ਜੁੜ ਰਿਹਾ ਹੁੰਦਾ ਹੈ।
ਇਹ ਭਾਸ਼ਾ ਨੂੰ ਜੀਵੰਤ ਮਹਿਸੂਸ ਕਰਵਾਉਂਦਾ ਹੈ।
ਬਿਲਕੁਲ, ਪ੍ਰਸੰਗਿਕ।
ਪਰ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਇਹ ਇੱਕ ਡੂੰਘਾ ਸੰਬੰਧ ਬਣਾ ਰਿਹਾ ਹੈ ਜਾਂ ਇਹ ਸਿਰਫ ਇੱਕ ਸਤਹੀ ਸੱਭਿਆਚਾਰਕ ਪ੍ਰਸ਼ੰਸਾ ਹੈ? ਕਿ ਉਹ ਭਾਸ਼ਾ ਦੀ ਕਵਿਤਾ ਨੂੰ ਸਿੱਖ ਰਹੇ ਨੇ ਜਾਂ ਸਿਰਫ ਸੰਗੀਤ ਦਾ ਆਨੰਦ ਮਾਣ ਰਹੇ ਨੇ?
ਇਹ ਇੱਕ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ। ਸ਼ਾਇਦ ਇਹ ਉਹਨਾਂ ਨੂੰ ਭਾਸ਼ਾ ਦੇ ਵਿਦਵਾਨ ਨਾ ਬਣਾਵੇ, ਪਰ ਇਹ ਇੱਕ ਬਹੁਤ ਜ਼ਰੂਰੀ ਕੰਮ ਕਰ ਰਿਹਾ ਹੈ। ਇਹ ਭਾਸ਼ਾ ਨੂੰ ਮਰਨ ਤੋਂ ਬਚਾ ਰਿਹਾ ਹੈ।
ਇੱਕ ਭਾਵਨਾਤਮਕ ਪੁਲ ਬਣਾ ਰਿਹਾ ਹੈ।
ਹਾਂ, ਇੱਕ ਸੁਣਨਯੋਗ ਪੁਲ ਜੋ ਨਵੀਂ ਪੀੜ੍ਹੀ ਨੂੰ ਆਪਣੀਆਂ ਜੜ੍ਹਾਂ ਨਾਲ ਜੋੜਦਾ ਹੈ।
ਜੇ ਭਾਸ਼ਾ ਕੂਲ ਬਣ ਜਾਂਦੀ ਹੈ ਤਾਂ ਹੋ ਸਕਦਾ ਕੁਝ ਲੋਕ ਇਸ ਨੂੰ ਹੋਰ ਡੂੰਘਾਈ ਵਿੱਚ ਸਿੱਖਣ।
ਹਾਂਜੀ, ਇਹ ਇੱਕ ਸ਼ੁਰੂਆਤੀ ਬਿੰਦੂ ਹੈ, ਅੰਤ ਨਹੀਂ।
ਠੀਕ ਹੈ। ਇਹ ਡਿਜੀਟਲ ਭਾਈਚਾਰਾ ਤਾਂ ਬਹੁਤ ਸ਼ਕਤੀਸ਼ਾਲੀ ਹੈ, ਪਰ ਅਸਲ ਦੁਨੀਆ ਵਿੱਚ ਅਸਲ ਦੁਨੀਆ ਵਿੱਚ ਇਸ ਭਾਈਚਾਰੇ ਨੂੰ ਕੀ ਜੋੜਦਾ ਹੈ?
ਇਹ ਡਿਜੀਟਲ ਸੰਸਾਰ ਅਸਲ ਵਿੱਚ ਦੋ ਬਹੁਤ ਹੀ ਠੋਸ ਥੰਮਾਂ ਤੇ ਟਿਕਿਆ ਹੋਇਆ ਹੈ, ਪਰਿਵਾਰ ਅਤੇ ਗੁਰਦੁਆਰਾ।
ਗੁਰਦੁਆਰੇ।
ਹਾਂ, ਉਹ ਸਿਰਫ ਪੂਜਾ ਸਥਾਨ ਨਹੀਂ ਹਨ, ਉਹ ਭਾਈਚਾਰਕ ਕੇਂਦਰ ਨੇ। ਇਹ ਉਹ ਥਾਂ ਹੈ ਜਿੱਥੇ ਪੀੜ੍ਹੀਆਂ ਆਪਸ ਵਿੱਚ ਮਿਲਦੀਆਂ ਨੇ, ਜਿੱਥੇ ਬਜ਼ੁਰਗ ਆਪਣੇ ਤਜਰਬੇ ਸਾਂਝੇ ਕਰਦੇ ਨੇ ਅਤੇ ਨੌਜਵਾਨ ਸੇਵਾ ਦਾ ਮਹੱਤਵ ਸਿੱਖਦੇ ਨੇ।
ਅਤੇ ਦੂਜਾ ਥੰਮ੍ਹ ਪਰਿਵਾਰ।
ਇੱਥੇ ਸਤਕਾਰ ਅਤੇ ਸਵੈ ਪ੍ਰਗਟਾਵੇ ਵਿਚਕਾਰ ਇੱਕ ਬਹੁਤ ਹੀ ਸੂਖਮ ਸੰਤੁਲਨ ਦੇਖਣ ਨੂੰ ਮਿਲਦਾ ਹੈ।
ਹਾਂਜੀ।
ਨੌਜਵਾਨ ਪੀੜ੍ਹੀ ਆਪਣੇ ਮਾਪਿਆਂ ਦੀਆਂ ਕੁਰਬਾਨੀਆਂ ਦਾ ਸਤਿਕਾਰ ਕਰਦੀ ਏ, ਪਰ ਉਹ ਆਪਣੀ ਜ਼ਿੰਦਗੀ ਨੂੰ ਆਪਣੀਆਂ ਸ਼ਰਤਾਂ ਤੇ ਜਿਉਣਾ ਚਾਹੁੰਦੇ ਨੇ।
ਹਾਂ, ਅਤੇ ਇਹ ਸਿਰਫ ਇੱਕ ਆਮ ਪੀੜ੍ਹੀ ਦਾ ਪਾੜਾ ਨਹੀਂ ਹੈ। ਇਹ ਬਹੁਤ ਖਾਸ ਉਮੀਦਾਂ ਨੂੰ ਯਾਨੀ ਨੈਵੀਗੇਟ ਕਰਨ ਬਾਰੇ ਹੈ। ਉਦਾਹਰਣ ਵਜੋਂ ਡਾਕਟਰ, ਇੰਜੀਨੀਅਰ ਜਾਂ ਵਕੀਲ ਬਣਨ ਦਾ ਰਵਾਇਤੀ ਦਬਾਅ ਅਜੇ ਵੀ ਮੌਜੂਦ ਹੈ।
ਤਾਂ ਫਿਰ ਕੀ ਹੁੰਦਾ ਹੈ ਜਦੋਂ ਇੱਕ ਨੌਜਵਾਨ ਸਿੰਗਾ ਪੰਜਾਬੀ ਕਹਿੰਦਾ ਹੈ ਕਿ ਉਹ ਇੱਕ ਗ੍ਰਾਫਿਕ ਡਿਜ਼ਾਈਨਰ ਜਾਂ ਇੱਕ ਸ਼ੈਫ ਬਣਨਾ ਚਾਹੁੰਦਾ ਹੈ?
ਹਾਂ, ਜਾਂ ਇੱਕ ਸੋਸ਼ਲ ਮੀਡੀਆ ਪ੍ਰਭਾਵਕ।
ਇਹ ਗੱਲਬਾਤ ਕਿਵੇਂ ਹੁੰਦੀ ਹੋਵੇਗੀ? ਕੀ ਇਹ ਇੱਕ ਬਗਾਵਤ ਦਾ ਰੂਪ ਲੈਂਦੀ ਏ?
ਦਿਲਚਸਪ ਗੱਲ ਇਹ ਹੈ ਕਿ ਇਹ ਬਗਾਵਤ ਘੱਟ ਅਤੇ ਗੱਲਬਾਤ ਵੱਧ ਹੁੰਦੀ ਏ।
ਅੱਛਾ।
ਨੌਜਵਾਨ ਪੀੜ੍ਹੀ ਸਿਰਫ ਦਰਵਾਜ਼ਾ ਖੜਕਾ ਕੇ ਬਾਹਰ ਨਹੀਂ ਜਾਂਦੀ ਏ। ਉਹ ਆਪਣੀ ਸਿੰਗਾਪੁਰੀ ਪਹਿਚਾਣ ਦੇ ਸਾਧਨਾਂ ਦੀ ਵਰਤੋਂ ਕਰਦੇ ਨੇ। ਉਹ ਇੱਕ ਵਪਾਰਕ ਯੋਜਨਾ ਬਣਾਉਂਦੇ ਨੇ। ਉਹ ਆਪਣੇ ਕੰਮ ਦਾ ਇੱਕ ਪੋਰਟਫੋਲੀਓ ਤਿਆਰ ਕਰਦੇ ਨੇ।
ਉਹ ਸਫਲਤਾ ਦੇ ਅੰਕੜੇ ਦਿਖਾਉਂਦੇ ਨੇ।
ਬਿਲਕੁਲ, ਉਹ ਆਪਣੇ ਮਾਪਿਆਂ ਨੂੰ ਤਰਕ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ
ਕਿ ਉਹਨਾਂ ਦਾ ਗੈਰ ਰਵਾਇਤੀ ਰਸਤਾ ਵੀ ਸੁਰੱਖਿਅਤ ਅਤੇ ਸਫਲ ਹੋ ਸਕਦਾ ਹੈ।
ਹਾਂ, ਇਸ ਤਰ੍ਹਾਂ ਉਹ ਸਫਲਤਾ ਦੀ ਪਰਿਭਾਸ਼ਾ ਨੂੰ ਹੀ ਅਪਡੇਟ ਕਰ ਰਹੇ ਨੇ।
ਵਾਹ, ਇਹ ਪਰਿਵਾਰਕ ਸਤਿਕਾਰ ਅਤੇ ਨਿੱਜੀ ਅਭਿਲਾਸ਼ਾ ਦਾ ਇੱਕ ਸ਼ਾਨਦਾਰ ਮਿਸ਼ਰਣ ਹੈ।
ਬਹੁਤ ਸ਼ਾਨਦਾਰ।
ਤਾਂ ਇਹ ਸਾਰੀਆਂ ਗੱਲਬਾਤਾਂ ਕਰੀਅਰ ਵਿੱਚ, ਭਾਸ਼ਾ ਵਿੱਚ ਇੱਕ ਨਵੀਂ ਜੀਵੰਤ ਹਾਈਬ੍ਰਿਡ ਸੱਭਿਆਚਾਰ ਨੂੰ ਜਨਮ ਦੇ ਰਹੀਆਂ ਨੇ। ਇੱਕ ਨਵੀਂ ਪਹਿਚਾਨ ਜਿਸ ਨੂੰ ਅਸੀਂ ਸਿੰਗਾ ਪੰਜਾਬੀ ਕਹਿ ਸਕਦੇ ਹਾਂ।
ਹਾਂਜੀ, ਤੇ ਇਹ ਸਿਰਫ ਇੱਕ ਵਿਚਾਰ ਨਹੀਂ ਹੈ, ਇਹ ਫੈਸ਼ਨ, ਸੰਗੀਤ ਅਤੇ ਖਾਣ-ਪੀਣ ਵਿੱਚ ਸਾਫ਼ ਦਿਖਾਈ ਦਿੰਦਾ ਹੈ।
ਬਿਲਕੁਲ।
ਅਤੇ ਇਹ ਸਿਰਫ ਦੋ ਚੀਜ਼ਾਂ ਨੂੰ ਮਿਲਾਉਣਾ ਨਹੀਂ ਹੈ, ਇਹ ਕੁਝ ਨਵਾਂ ਬਣਾਉਣਾ ਹੈ।
ਖਾਣੇ ਦੀ ਉਦਾਹਰਣ ਲਓ।
ਹਾਂ, ਇਹ ਸਿਰਫ ਦਾਲ ਵਿੱਚ ਕੋਈ ਸਥਾਨਕ ਮਿਰਚ ਪਾਉਣ ਬਾਰੇ ਨਹੀਂ ਹੈ। ਇਹ ਸ਼ਾਇਦ ਇੱਕ ਸ਼ੈਫ ਬਾਰੇ ਹੈ ਜੋ ਪੰਜਾਬੀ ਤੰਦੂਰ ਦੀ ਤਕਨੀਕ ਵਰਤ ਕੇ ਸਿੰਗਾਪੁਰ ਦੀ ਸਥਾਨਕ ਸਮੁੰਦਰੀ ਮੱਛੀ ਨੂੰ ਪਕਾ ਰਿਹਾ ਹੈ।
ਤਾਂ ਸਵਾਦ ਨਾ ਤਾਂ ਪੂਰੀ ਤਰ੍ਹਾਂ ਪੰਜਾਬੀ ਹੈ, ਨਾ ਹੀ ਪੂਰੀ ਤਰ੍ਹਾਂ ਸਿੰਗਾਪੁਰੀ।
ਬਿਲਕੁਲ, ਇਹ ਕੁਝ ਬਿਲਕੁਲ ਨਵਾਂ ਅਤੇ ਵਿਲੱਖਣ ਹੈ।
ਅਤੇ ਸੰਗੀਤ ਵਿੱਚ ਵੀ ਇਹੀ ਹੋ ਰਿਹਾ ਹੈ। ਇਹ ਸਿਰਫ ਇੱਕ ਹਿਪ ਹੌਪ ਬੀਟ ਤੇ ਢੋਲ ਵਜਾਉਣਾ ਨਹੀਂ ਹੈ।
ਨਹੀਂ, ਇਹ ਕਲਾਕਾਰਾਂ ਬਾਰੇ ਏ ਜੋ ਪੰਜਾਬੀ ਲੋਕ ਧੁਨਾਂ ਦੀ ਵਰਤੋਂ ਸਿੰਗਾਪੁਰ ਦੇ ਸ਼ਹਿਰੀ ਜੀਵਨ ਬਾਰੇ ਕਹਾਣੀਆਂ ਸੁਣਾਉਣ ਲਈ ਕਰ ਰਹੇ ਨੇ।
ਮਤਲਬ ਰੂਪ ਸ਼ਾਇਦ ਪੰਜਾਬੀ ਹੋਵੇ, ਪਰ ਵਿਸ਼ਾ ਵਸਤੂ ਪੂਰੀ ਤਰ੍ਹਾਂ ਸਿੰਗਾਪੁਰੀ।
ਹਾਂ, ਇਹ ਉਹਨਾਂ ਦੀ ਜੀਵਨ ਹਕੀਕਤ ਨੂੰ ਦਰਸਾਉਂਦਾ ਹੈ।
ਫੈਸ਼ਨ ਵਿੱਚ ਵੀ ਇਸ ਦੀਆਂ ਬਹੁਤ ਵਧੀਆ ਉਦਾਹਰਣਾਂ ਨੇ।
ਹਾਂ, ਕਲਪਨਾ ਕਰੋ ਇੱਕ ਸਲੀਕ ਮਿਨੀਮਲਿਸਟ ਕਾਲੀ ਬੰਬਾਰ ਜੈਕਟ ਦੀ।
ਠੀਕ ਹੈ।
ਪਰ ਫਿਰ ਤੁਸੀਂ ਉਸ ਦੀ ਆਸਤੀਨ ਤੇ ਫੁਲਕਾਰੀ ਦੇ ਬਾਗ ਦਾ ਇੱਕ ਜੀਵੰਤ ਗੁੰਝਲਦਾਰ ਨਮੂਨਾ ਦੇਖਦੇ ਹੋ।
ਵਾਹ, ਇਹ ਇੱਕ ਬਿਆਨ ਹੈ।
ਬਿਲਕੁਲ, ਇਹ ਕਹਿੰਦਾ ਹੈ, ਮੈਂ ਆਧੁਨਿਕ ਹਾਂ, ਮੈਂ ਸ਼ਹਿਰੀ ਹਾਂ, ਪਰ ਮੈਂ ਆਪਣੀ ਵਿਰਾਸਤ ਨੂੰ ਮਾਣ ਨਾਲ ਆਪਣੇ ਨਾਲ ਲੈ ਕੇ ਚੱਲਦਾ।
ਅਤੇ ਸੋਸ਼ਲ ਮੀਡੀਆ ਇਸ ਨਵੀਂ ਸਿੰਗਾ ਪੰਜਾਬੀ ਪਛਾਣ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰਨ ਲਈ ਇੱਕ ਮੰਚ ਦਾ ਕੰਮ ਕਰ ਰਿਹਾ ਹੈ।
ਹਾਂਜੀ, ਇਹ ਸਭ ਕੁਝ ਇੱਕ ਖਲਾਵ 'ਚ ਨਹੀਂ ਹੋ ਰਿਹਾ। ਇਹ ਡਿਜ਼ਾਈਨਰ, ਸ਼ੈਫ ਅਤੇ ਸੰਗੀਤਕਾਰ ਆਪਣੇ ਕੰਮ ਨੂੰ ਆਨਲਾਈਨ ਸਾਂਝਾ ਕਰਦੇ ਨੇ ਅਤੇ ਉਹਨਾਂ ਨੂੰ ਦੁਨੀਆ ਭਰ ਤੋਂ ਹੁੰਗਾਰਾ ਮਿਲਦਾ ਹੈ।
ਇਹ ਉਹਨਾਂ ਦੀ ਹਾਈਬ੍ਰਿਡ ਪਛਾਣ ਨੂੰ ਪ੍ਰਮਾਣਿਤ ਕਰਦਾ ਹੈ।
ਹਾਂ, ਤੇ ਦੂਜਿਆਂ ਨੂੰ ਵੀ ਅਜਿਹਾ ਕਰਨ ਲਈ ਪ੍ਰੇਰਿਤ ਕਰਦਾ ਹੈ। ਇਸ ਨਾਲ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਉਹਨਾਂ ਨੂੰ ਦੋਵਾਂ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਪਵੇਗਾ।
ਉਹ ਇੱਕੋ ਸਮੇਂ ਤੇ ਮਾਣ ਨਾਲ ਪੰਜਾਬੀ ਵੀ ਹੋ ਸਕਦੇ ਨੇ ਅਤੇ ਮਾਣ ਨਾਲ ਸਿੰਗਾਪੁਰੀ ਵੀ।
ਸਹੀ ਗੱਲ ਏ। ਉਹਨਾਂ ਦੀ ਪਹਿਚਾਣ ਦੇ ਇਹ ਦੋਵੇਂ ਹਿੱਸੇ ਇੱਕ ਦੂਜੇ ਨੂੰ ਕਮਜ਼ੋਰ ਨਹੀਂ ਕਰਦੇ।
ਸਗੋਂ ਇੱਕ ਦੂਜੇ ਨੂੰ ਹੋਰ ਅਮੀਰ ਬਣਾਉਂਦੇ ਨੇ।
ਬਿਲਕੁਲ।
ਤਾਂ ਇਸ ਸਭ ਦਾ ਕੀ ਮਤਲਬ ਹੈ? ਜਦੋਂ ਅਸੀਂ ਸਾਰੀ ਗੱਲਬਾਤ ਨੂੰ ਸਮੇਟਦੇ ਹਾਂ, ਤਾਂ ਸਿੰਗਾਪੁਰ ਦੇ ਪੰਜਾਬੀਆਂ ਦੀ ਕਹਾਣੀ ਸਾਨੂੰ ਸੱਭਿਆਚਾਰ ਬਾਰੇ ਕੀ ਦੱਸਦੀ ਹੈ?
ਇਹ ਦੱਸਦੀ ਹੈ ਕਿ ਸੱਭਿਆਚਾਰ ਕੋਈ ਅਜਾਇਬ ਘਰ ਦੀ ਵਸਤੂ ਨਹੀਂ ਹੈ ਜਿਸ ਨੂੰ ਸ਼ੀਸ਼ੇ ਪਿੱਛੇ ਬੰਦ ਕਰਕੇ ਰੱਖਿਆ ਜਾਵੇ।
ਬਿਲਕੁਲ ਨਹੀਂ।
ਇਹ ਇੱਕ ਜੀਵਤ ਸਾਹ ਲੈਂਦੀ ਹਕੀਕਤ ਹੈ, ਇੱਕ ਨਦੀ ਵਾਂਗ। ਇਸ ਦਾ ਇੱਕ ਸਰੋਤ ਹੈ, ਮੂਲ ਕਦਰਾਂ ਕੀਮਤਾਂ, ਰਵਾਇਤਾਂ, ਭਾਸ਼ਾ।
ਪਰ ਜਿਵੇਂ-ਜਿਵੇਂ ਇਹ ਨਵੇਂ ਲੈਂਡਸਕੇਪਾਂ ਵਿੱਚੋਂ ਲੰਘਦੀ ਏ, ਇਹ ਆਪਣੇ ਨਾਲ ਨਵੇਂ ਤੱਤ ਮਿਲਾਉਂਦੀ ਏ।
ਹਾਂਜੀ, ਆਪਣਾ ਰਸਤਾ ਬਦਲਦੀ ਏ ਔਰ ਇਹ ਨਵੀਂ ਤਾਕਤ ਹਾਸਲ ਕਰਦੀ ਏ।
ਮਤਲਬ ਅਸਲ ਮਕਸਦ ਨਦੀ ਨੂੰ ਬਦਲਣ ਤੋਂ ਰੋਕਣਾ ਨਹੀਂ ਹੈ,
ਸਗੋਂ ਇਹ ਯਕੀਨੀ ਬਣਾਉਣਾ ਹੈ ਕਿ ਉਹ ਕਦੇ ਵੀ ਆਪਣੇ ਸਰੋਤ ਤੋਂ ਨਾ ਟੁੱਟੇ।
ਅਤੇ ਇਹ ਵਿਰਾਸਤ ਕਮਜ਼ੋਰ ਨਹੀਂ ਹੋ ਰਹੀ, ਸਗੋਂ ਇਸ ਵਿਕਾਸ ਨਾਲ ਹੋਰ ਮਜ਼ਬੂਤ ਹੋ ਰਹੀ ਹੈ। ਜਿਵੇਂ ਸੇਵਾ ਦੀ ਭਾਵਨਾ ਪਹਿਲਾਂ ਸ਼ਾਇਦ ਇਹ ਸਿਰਫ ਗੁਰਦੁਆਰੇ ਵਿੱਚ ਲੰਗਰ ਵਰਤਾਉਣ ਤੱਕ ਸੀਮਿਤ ਸੀ।
ਠੀਕ ਹੈ।
ਅੱਜ ਦਾ ਸਿੰਗਾ ਪੰਜਾਬੀ ਨੌਜਵਾਨ ਉਸੇ ਸੇਵਾ ਦੀ ਭਾਵਨਾ ਨੂੰ ਲੈ ਕੇ ਵਾਤਾਵਰਣ ਦੀ ਸੁਰੱਖਿਆ ਲਈ ਮੁਹਿੰਮ ਚਲਾ ਸਕਦਾ ਹੈ।
ਜਾਂ ਸਮਾਜਿਕ ਨਿਆਂ ਲਈ ਕੰਮ ਕਰ ਸਕਦਾ ਹੈ, ਹਾਂ।
ਮੂਲ ਕਦਰ ਉਹੀ ਰਹਿੰਦੀ ਹੈ, ਪਰ ਉਸ ਦਾ ਪ੍ਰਗਟਾਵਾ ਸਮੇਂ ਦੇ ਨਾਲ ਬਦਲ ਜਾਂਦਾ ਹੈ।
ਅਤੇ ਇਹ ਸਿਰਫ ਸਿੰਗਾਪੁਰ ਦੇ ਪੰਜਾਬੀਆਂ ਦੀ ਕਹਾਣੀ ਨਹੀਂ ਹੈ, ਇਹ ਦੁਨੀਆ ਭਰ ਦੇ ਸਾਰੇ ਪ੍ਰਵਾਸੀ ਭਾਈਚਾਰਿਆਂ ਲਈ ਇੱਕ ਸਬਕ ਹੈ। ਅਸਲ ਸਿਆਣਪ ਅੰਨ੍ਹੇਵਾਹ ਪੁਰਾਣੀਆਂ ਰੀਤਾਂ ਨਾਲ ਚਿੰਬੜੇ ਰਹਿਣ ਵਿੱਚ ਨਹੀਂ, ਸਗੋਂ ਉਹਨਾਂ ਦੇ ਪਿੱਛੇ ਦੀਆਂ ਕਦਰਾਂ ਕੀਮਤਾਂ ਨੂੰ ਸਮਝਣ ਅਤੇ ਉਹਨਾਂ ਨੂੰ ਅੱਜ ਦੇ ਸੰਸਾਰ ਵਿੱਚ ਨਵੇਂ ਤੇ ਸਾਰਥਕ ਤਰੀਕਿਆਂ ਨਾਲ ਪ੍ਰਗਟ ਕਰਨ ਵਿੱਚ ਹੈ।
ਇਸ ਸਭ ਦੇ ਅੰਤ ਵਿੱਚ ਇਹ ਸਾਨੂੰ ਇੱਕ ਬਹੁਤ ਹੀ ਦਿਲਚਸਪ ਸੋਚ ਨਾਲ ਛੱਡ ਜਾਂਦਾ ਹੈ।
ਹੂੰ
ਅਸੀਂ ਅਕਸਰ ਸੱਭਿਆਚਾਰ ਨੂੰ ਬਚਾਉਣ ਜਾਂ ਸੰਭਾਲਣ ਦੀ ਗੱਲ ਕਰਦੇ ਹਾਂ, ਜਿਵੇਂ ਕਿ ਇਹ ਬਦਲਾਅ ਦੇ ਵਿਰੁੱਧ ਕੋਈ ਲੜਾਈ ਹੋਵੇ।
ਹੂੰ
ਪਰ ਕੀ ਹੋਵੇ ਜੇ ਕਿਸੇ ਸੱਭਿਆਚਾਰ ਨੂੰ ਸੱਚਮੁੱਚ ਬਚਾਉਣ ਦਾ ਇੱਕੋ ਇੱਕ ਤਰੀਕਾ ਉਸ ਨੂੰ ਬਦਲਣ ਦੀ ਇਜਾਜ਼ਤ ਦੇਣ ਦੀ ਹਿੰਮਤ ਕਰਨਾ ਹੋਵੇ?
ਉਸ ਨੂੰ ਸਾਹ ਲੈਣ, ਦੂਜੇ ਸੱਭਿਆਚਾਰਾਂ ਨਾਲ ਰਲਣ ਮਿਲਣ।
ਅਤੇ ਇੱਕ ਨਵਾਂ ਰੂਪ ਧਾਰਨ ਕਰਨ ਦੇਣਾ। ਸ਼ਾਇਦ ਅਸਲ ਸੰਭਾਲ ਅਸਲ ਵਿੱਚ ਨਿਰੰਤਰ ਨਵੀਨੀਕਰਨ ਦਾ ਹੀ ਦੂਜਾ ਨਾਮ।